ਵੱਡੇ ਦੋਸ਼ੀ ਨੇ, ਇਹ ਬੜੇ ਵੱਡੇ ਚੋਰ ਨੇ, ਸਾਡੇ ਹਲਕਾ ਭੁਲੱਥ ਨੂੰ ਲੁੱਟ ਕੇ ਖਾ ਗਏ ਨੇ। ਕਿੰਨੀ ਕੁ ਦੇਰ ਲੁਕੇਗਾ? ਲੁਕਿਆ ਨਹੀਂ ਜਾਣਾ ਇਹਦੇ ਕੋਲੋਂ। ਭਾਈ, 2027 ਦੇ ਵਿੱਚ ਇਹਦਾ ਚਿਹਰਾ ਨੰਗਾ ਕਰਾਂਗੇ, ਰਾਮਗੜ੍ਹ ਦੇ ਵਿੱਚ ਹੀ ਨੰਗਾ ਕਰਾਂਗੇ।
ਸਾਲ ਤੋਂ ਬਹਾਨੇ ਲਾ ਲਾ ਕੇ ਤੇ ਇੰਨੇ ਪਰਚੇ ਹੋਏ, ਚਾਹੇ ਨਸ਼ਾ ਤਸਕਰੀ ਦੇ, ਚਾਹੇ ਈਡੀ ਦੇ, ਚਾਹੇ ਚੋਰੀ ਦੇ, ਚਾਹੇ ਯਾਰੀ ਦੇ, ਪਰ ਉਹ ਸਾਰੇ ਪਰਚਿਆਂ ਦੇ ਵਿੱਚ ਕਦੀ ਹਾਈ ਕੋਰਟ ਜਾ ਕੇ, ਕਦੀ ਸੁਪਰੀਮ ਕੋਰਟ ਜਾ ਕੇ ਰੁਕਦਾ ਹੈ। ਮੇਰੀ
ਕਾਂਗਰਸ ਪਾਰਟੀ ਮੁਰਦਾਬਾਦ! ਗੁਰਮੀਤ ਸਿੰਘ ਥਾਪਰ ਮੁਰਦਾਬਾਦ! ਗੁਰਮੀਤ ਸਿੰਘ ਥਾਪਰ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਕਾਂਗਰਸ ਪਾਰਟੀ। ਪੰਜਾਬ ਪੁਲਿਸ ਨੂੰ ਬੇਨਤੀ ਹੈ ਵੀ ਸਾਨੂੰ ਚਾਅ ਲਾ ਲੈਣ ਦਿਓ, ਸਾਨੂੰ ਜਾਣ ਦਿਓ ਅੱਗੇ, ਕਿਉਂਕਿ ਇਹ ਕਸੂਰਵਾਰ ਨੇ, ਇਹ ਦੋਸ਼ੀ ਨੇ, ਬੜੇ ਵੱਡੇ ਦੋਸ਼ੀ ਨੇ, ਇਹ ਬੜੇ ਵੱਡੇ ਚੋਰ ਨੇ, ਸਾਡੇ ਹਲਕਾ ਭੁਲੱਥ ਨੂੰ ਲੁੱਟ ਕੇ ਖਾ ਗਏ ਨੇ। ਕਿੰਨੀ ਕੁ ਦੇਰ ਲੁਕੇਗਾ? ਲੁਕਿਆ ਨਹੀਂ ਜਾਣਾ ਇਹਦੇ ਕੋਲੋਂ। ਭਾਈ, 2027 ਦੇ ਵਿੱਚ ਇਹਦਾ ਚਿਹਰਾ ਨੰਗਾ ਕਰਾਂਗੇ, ਰਾਮਗੜ੍ਹ ਦੇ ਵਿੱਚ ਹੀ ਨੰਗਾ ਕਰਾਂਗੇ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਸੁਖਪਾਲ ਸਿੰਘ ਖਹਿਰਾ ਮੁਰਦਾਬਾਦ! ਨਸ਼ਿਆਂ ਦਾ ਸੌਦਾਗਰ ਮੁਰਦਾਬਾਦ! ਸੁਖਪਾਲ ਸਿੰਘ ਖਹਿਰਾ ਮੁਰਦਾਬਾਦ! ਸੁਖਪਾਲ ਸਿੰਘ ਖਹਿਰਾ ਮੁਰਦਾਬਾਦ! ਨਸ਼ਿਆਂ ਦਾ ਸੌਦਾਗਰ ਮੁਰਦਾਬਾਦ!
ਸਾਰੇ ਜਾਣਦੇ ਹੋ ਕਿ ਜਿਸ ਤਰੀਕੇ ਨਾਲ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਨੇ AI ਦੇ ਉੱਤੇ ਫੇਕ ਜਿਹੜੀ ਵੀਡੀਓ ਸ਼ੇਅਰ ਕੀਤੀ ਹੈ, ਜਿਸ ਦੇ ਆਧਾਰ ਦੇ ਉੱਤੇ ਚਾਰ ਬੰਦਿਆਂ ਦੇ ਉੱਤੇ ਪਰਚਾ ਦਰਜ ਹੋਇਆ ਹੈ। ਮੇਰੀ ਪ੍ਰਸ਼ਾਸਨ ਨੂੰ ਮੰਗ ਹੈ ਕਿ ਇਹਨੇ ਬੜੇ ਪਿਛਲੇ 30 ਸਾਲ ਤੋਂ ਬਹਾਨੇ ਲਾ ਲਾ ਕੇ ਤੇ ਇੰਨੇ ਪਰਚੇ ਹੋਏ, ਚਾਹੇ ਨਸ਼ਾ ਤਸਕਰੀ ਦੇ, ਚਾਹੇ ਈਡੀ ਦੇ, ਚਾਹੇ ਚੋਰੀ ਦੇ, ਚਾਹੇ ਯਾਰੀ ਦੇ, ਪਰ ਉਹ ਸਾਰੇ ਪਰਚਿਆਂ ਦੇ ਵਿੱਚ ਕਦੀ ਹਾਈ ਕੋਰਟ ਜਾ ਕੇ, ਕਦੀ ਸੁਪਰੀਮ ਕੋਰਟ ਜਾ ਕੇ ਰੁਕਦਾ ਹੈ। ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹ ਸਰਕਾਰ ਨੇ ਹੁਣ ਇਹਨੂੰ ਸੁੱਕਾ ਨਹੀਂ ਛੱਡਣਾ। ਇਹਦਾ ਜਿਹੜੇ ਕੀਤੇ ਗੁਨਾਹਾਂ ਦੀ, ਜਿਹੜੀ 30 ਸਾਲ ਤੋਂ ਕੀਤੇ ਗੁਨਾਹਾਂ ਦਾ ਜਿਹੜਾ ਪਾਪ ਦਾ ਘੜਾ ਉਹ ਭਰ ਚੁੱਕਾ ਹੈ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਤੁਹਾਡੇ ਸਾਰਿਆਂ ਨੂੰ ਆਪਾਂ 2-2 ਮਿੰਟ ਦੇਣੇ ਆ। ਜੋ ਅੱਜ ਦਾ
ਸੁਖਪਾਲ ਸਿੰਘ ਚੋਰ! ਸੁਖਪਾਲ ਸਿੰਘ ਚੋਰ! ਕਾਂਗਰਸ ਪਾਰਟੀ! ਕਾਂਗਰਸ ਪਾਰਟੀ! ਹਲਕਾ ਭੁਲੱਥ ਦਾ ਜਰਨੈਲ ਸਰਦਾਰ ਰਣਜੀਤ ਸਿੰਘ ਰਾਣਾ! ਸਰਦਾਰ ਰਣਜੀਤ ਸਿੰਘ ਰਾਣਾ! ਸਰਦਾਰ ਹਰਸਿਮਰਤ ਸਿੰਘ ਘੁੰਮਣ! ਗੁਰੂਆਂ ਦੀ ਬੇਅਦਬੀ ਕਰਨ ਵਾਲਿਓ, ਤੁਹਾਨੂੰ ਨਾ ਸਮਾਜ ਮਾਫ ਕਰੇਗਾ, ਨਾ ਗੁਰੂ ਸਾਹਿਬਾਨ ਮਾਫ ਕਰਨਗੇ। ਯਾਦ ਰਹੇ, ਆਉਣ ਵਾਲੇ ਕੁਝ ਹੀ ਮਹੀਨਿਆਂ ਦੇ ਵਿੱਚ ਤੁਹਾਨੂੰ ਇਸ ਦਾ ਨਤੀਜਾ ਉਹ ਮਿਲ ਜਾਏਗਾ ਕਿ ਤੁਸੀਂ ਅੰਦਰੋਂ ਸ਼ਰਮ ਦੇ ਨਾਲ ਬਾਹਰ ਨਹੀਂ ਨਿਕਲ ਸਕੋਗੇ। ਮੈਂ ਹਲਕਾ ਭੁਲੱਥ ਦੇ ਨਿਵਾਸੀਆਂ ਅੱਗੇ ਬੇਨਤੀ ਕਰਦਾ ਹਾਂ ਕਿ ਇਹੋ ਜਿਹੇ ਜਿਹੜੇ ਸੁਖਪਾਲ ਸਿੰਘ ਖਹਿਰਾ ਵਰਗੇ ਬਹੁਤ ਹੀ ਘਟੀਆ ਇਨਸਾਨ, ਜਿਨ੍ਹਾਂ ਦੀ ਸੋਚ ਬੜੀ ਨਿਕੰਮੀ ਹੈ, ਉਹਨਾਂ ਦੇ ਮਗਰ ਨਾ ਲੱਗੋ। ਉਹਨਾਂ ਨੂੰ ਲੋਕਾਂ ਇਹੋ ਜਿਹੇ ਨਕਾਰ ਦੇਵੋ ਕਿ ਇਹੋ ਜਿਹੇ ਲੋਕ ਬੇਸ਼ਰਮ ਹਨ, ਜਿਹੜੇ ਗੁਰੂਆਂ ਦੇ ਨਹੀਂ ਬਣੇ, ਉਹ ਪਬਲਿਕ ਦੇ ਕਿੱਦਾਂ ਬਣ ਜਾਣਗੇ? ਇਹੋ ਜਿਹੇ ਲੋਕਾਂ ਤੋਂ ਕਿਨਾਰਾ ਕਰ ਜਾਵੋ। ਇਹੋ ਜਿਹੇ ਲੋਕਾਂ ਨੂੰ ਬੋਲਣ ਦੀ ਤਲੀਮ ਨਹੀਂ, ਇਹੋ ਜਿਹੇ ਲੋਕਾਂ ਨੂੰ ਖੜੇ ਹੋਣ ਦੀ ਤਲੀਮ ਨਹੀਂ, ਇਹੋ ਜਿਹੇ ਦੇ ਵਿਚਾਰ ਬਹੁਤ ਘਟੀਆ ਹਨ। ਸੋ ਮੈਂ ਪ੍ਰਸ਼ਾਸਨ ਨੂੰ, ਆਮ ਆਦਮੀ ਪਾਰਟੀ ਨੂੰ ਔਰ ਸਭ ਤੋਂ ਜ਼ਿਆਦਾ ਰਾਹੁਲ ਗਾਂਧੀ ਨੂੰ ਵੀ ਬੇਨਤੀ ਕਰਦਾ ਹਾਂ ਕਿ ਇਹੋ ਜਿਹੇ ਸੁਖਪਾਲ ਸਿੰਘ ਖਹਿਰਾ ਨੂੰ ਆਪਣੀ ਕੰਪਨੀ ਵਿੱਚੋਂ ਹੀ ਬਾਹਰ ਕੱਢ ਦਿਓ ਕਿ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਸੁਖਪਾਲ ਸਿੰਘ ਖਹਿਰਾ ਲੋਕਾਂ ਨੂੰ ਗੁੰਮਰਾਹ ਨਾ ਕਰ ਸਕੇ। ਇਸ ਨੇ ਹਲਕਾ ਭੁਲੱਥ ਦੇ ਵਿੱਚ ਉਹ ਡਰੱਗ ਪੈਦਾ ਕੀਤੀ।
ਤਰਪਾਲ ਚੋਰ, ਤਰਪਾਲ ਚੋਰ! ਕਾਂਗਰਸ ਦਾ ਖੂਨੀ ਪੰਜਾ, ਕਾਂਗਰਸ ਦਾ ਖੂਨੀ ਪੰਜਾ, ਕਾਂਗਰਸ ਦਾ ਖੂਨੀ ਪੰਜਾ! ਸੁਖਪਾਲ ਖਹਿਰਾ, ਸੁਖਪਾਲ ਖਹਿਰਾ, ਬਹਿ ਗਿਆ ਬੇੜਾ।
ਹੈਲੋ। ਤਰਪਾਲ ਚੋਰ!
ਦੀ ਆਦਤ ਹੈ। ਹਰ ਕੰਮ ਦੇ ਵਿੱਚ ਇੱਕ ਵੀ ਸਟੇਟਮੈਂਟ ਕੋਈ ਇਦਾਂ ਦੀ ਦਿਖਾ ਦਿਓ ਜਿਹਦੇ ਵਿੱਚ ਇਹਨੇ ਇਹ ਵੀ ਕਿਹਾ ਹੋਵੇ ਕਿ ਆਹ ਵੀ ਕੋਈ ਚੰਗਾ। ਯਾਰ, ਪੰਜਾਬ ਦੇ 3.25 ਕਰੋੜ ਦੀ ਆਬਾਦੀ, 3.25 ਕਰੋੜ ਦੀ ਆਬਾਦੀ ਦੇ ਵਿੱਚ ਇੱਕੋ ਹੀ ਸਿਆਣਾ ਜੰਮ ਪਿਆ, ਇੱਕੋ ਹੀ ਸਿਆਣਾ ਆ ਇਹ ਜੰਮ ਪਿਆ ਜਿਹੜਾ ਵੀ ਜਿਹਨੇ ਇੱਕੋ ਹੀ ਗੱਲ ਤੱਕੀ ਹੋਆ ਕਿ ਬਸ ਸਾਰੇ ਕੰਮਾਂ ਦੇ ਵਿੱਚ ਨੁਕਸ ਹੀ ਕੱਢਣਾ, ਹਰ ਕੰਮ ਦੇ ਵਿੱਚ ਨੁਕਸ ਕੱਢਣਾ। ਇਹ ਇਹਦੀ ਜ਼ਿੰਮੇਵਾਰੀ ਹੈ? ਇਸੇ ਬੰਦੇ ਨੇ ਠੇਕਾ ਲਿਆ ਆ। ਇਸ ਕਰਕੇ ਤੁਸੀਂ ਸਾਰੇ ਹੀ ਸਾਡੇ ਭਰਾ ਹੋ, ਵਿਚਾਰ ਕਰੋ ਇਸ ਗੱਲ ਦੇ ਉੱਤੇ। ਐਵੇਂ ਨਾ ਮੂੰਹ ਚੱਕ ਕੇ ਇਦਾਂ ਦੇ ਲੋਕਾਂ ਨੂੰ ਹੋਰ ਜਿਹੜਾ ਮਗਰੋਂ ਸਪੋਰਟ ਕਰੀ ਜਾਓ। ਜਦੋਂ ਫਿਰ ਪਰਚਾ ਹੁੰਦਾ, ਫਿਰ ਭੱਜਦਾ, ਮੇਰੇ ਨਾਲ ਧੱਕੇਸ਼ਾਹੀ ਹੋ ਗਈ, ਮੇਰੇ ਨਾਲ ਧੱਕੇਸ਼ਾਹੀ। ਯਾਰ, ਜਦੋਂ ਬੰਦਾ ਜ਼ਿੰਮੇਵਾਰ ਬਣ ਜਾਂਦਾ ਆ, ਜਦੋਂ ਕਿਸੇ ਜ਼ਿੰਮੇਵਾਰੀ ਭਰੇ ਅਹੁਦੇ ਤੇ ਚੱਲ ਜਾਵੇ, ਉਹਦੀ ਜ਼ਬਾਨ ਜਿਹੜੀ ਹੈ ਉਹ ਬੱਝ ਜਾਂਦੀ ਹੈ। ਉਹਨੂੰ ਆਪਣੇ ਮੂੰਹ ਦੇ ਵਿੱਚੋਂ ਲਫ਼ਜ਼ ਜਿਹੜਾ ਆ ਉਹ ਸੋਚ ਵਿਚਾਰ ਕੇ ਕੱਢਣਾ ਚਾਹੀਦਾ ਆ। ਐਵੇਂ ਨਹੀਂ ਦੇਖਿਆ ਵੀ ਇੱਕੋ ਹੀ ਗੱਲ ਦਿਮਾਗ ਦੇ ਵਿੱਚ ਫਸੀ ਹੋਈ ਆ ਵੀ ਆਪਾਂ ਮੂੰਹ ਚੋਂ ਲਫ਼ਜ਼ ਕੱਢਣਾ ਤਾਂ ਵਿਰੋਧਤਾ ਦਾ ਹੀ ਕੱਢਣਾ, ਮੂੰਹ ਚੋਂ ਲਫ਼ਜ਼ ਕੱਢਣਾ ਤਾਂ ਵਿਰੋਧਤਾ ਦਾ ਹੀ ਕੱਢਣਾ, ਤਾਂ ਫਿਰ ਤੂੰ ਜ਼ਿੰਮੇਵਾਰ ਕਾਹਦਾ?
ਫਿਰ ਕਾਹਦਾ ਜ਼ਿੰਮੇਵਾਰ ਹੈ? ਇਸ ਕਰਕੇ ਇਹ ਗੱਲ ਜਿਹੜੀ ਆ, ਉਹਦੇ ਸਮਰਥਕਾਂ ਨੂੰ, ਇੱਥੇ ਜਿਹੜੇ ਸਾਥੀ ਖੜੇ ਆ, ਉਹਨਾਂ ਨੂੰ ਵਿਚਾਰਨੀ ਚਾਹੀਦੀ ਆ, ਕਿਉਂਕਿ ਉਹਨੂੰ ਹੁਣ ਸੁਧਾਰਿਆ ਏਦਾਂ ਨਹੀਂ ਜਾ ਸਕਦਾ ਗੱਲਾਂ ਦੇ ਨਾਲ। ਉਹਦੇ ਤੇ ਤਾਂ ਜੋ ਕਾਨੂੰਨੀ ਕਾਰਵਾਈ ਉਹ ਹੋਣੀ ਹੋਣੀ ਹੈ। ਲੇਕਿਨ ਤੁਸੀਂ ਮੇਰੇ ਭਰਾਓ ਇਸ ਗੱਲ ਦੇ ਉੱਤੇ ਵਿਚਾਰ ਕਰੋ ਕਿ ਉਸ ਬੰਦੇ ਦੇ ਪਿੱਛੇ ਲੱਗ ਕੇ ਐਵੇਂ ਕੋਈ ਆਪਣਾ ਨੁਕਸਾਨ ਨਾ ਕਰਾ ਬੈਠੇ ਹੋ। ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦਾ। ਬਾਕੀ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਨੇ 4 ਸਾਲਾਂ 'ਚ ਕੀ ਕੀਤਾ, ਆਉਣ ਵਾਲੇ 11 ਮਹੀਨਿਆਂ 'ਚ ਕੀ ਕਰ ਬਹਿਣਾ, ਇਹਦੀਆਂ ਐਗਜ਼ਾਮਪਲਾਂ ਲੋਕਾਂ ਨੇ ਘਰ ਘਰ ਦੇ ਵਿੱਚ ਦੇਣੀਆਂ। ਇਹਦੀਆਂ ਉਦਾਹਰਨਾਂ ਤੁਸੀਂ ਆਪ ਹੀ ਹੁਣੇ ਹੀ ਹਿਸਾਬ ਲਾ ਲਿਓ। ਇਹੀ ਰਾਮਗੜ੍ਹ ਪਿੰਡ ਆ, ਇਸੇ ਰਾਮਗੜ੍ਹ ਦੇ ਪਿੰਡ ਦੇ ਵਿੱਚ ਕਹਿੰਦਾ ਸੀ ਮੈਂ ਐ ਨਹੀਂ ਹੋਣ ਦੇਣੀ, ਮੈਂ ਉਹ ਨਹੀਂ ਹੋਣ ਦੇਣੀ। ਆ ਹੁਣ ਥੋੜੇ ਦਿਨ ਪਹਿਲਾਂ ਹੀ ਇਲੈਕਸ਼ਨਾਂ ਦੇ ਵਿੱਚ ਕੀ ਹੋਇਆ, ਇਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ, ਤੁਹਾਡੇ ਸਾਹਮਣੇ ਹੀ ਆ। ਗ੍ਰਾਂਟਾਂ ਜਿਹੜੀਆਂ ਆ, ਉਹ ਸਰਕਾਰ ਨੇ ਗ੍ਰਾਂਟਾਂ ਬਿਨਾਂ ਭਿੰਨ ਭੇਦ ਤੋਂ ਦਿੱਤੀਆਂ, ਕੋਈ ਭਿੰਨ ਭੇਦ ਨਹੀਂ ਕੀਤਾ ਕਿਸੇ ਦੇ ਨਾਲ। ਡਿਵੈਲਪਮੈਂਟ ਦੀ, ਹਾਂਜੀ, 75 ਲੱਖ ਰੁਪਈਆ ਜਾਂ ਹੋਰ ਵੀ ਕਰੋੜਾਂ ਦੇ ਵਿਕਾਸ ਦੇ ਕਾਰਜ ਚੱਲ ਰਹੇ ਆ। ਤੋ ਕੋਈ ਵੀ ਇਦਾਂ ਦਾ, ਕੋਈ ਵੀ ਇਹੋ ਜਿਹਾ ਜਿਹੜਾ ਕੰਮ ਨਹੀਂ ਪਾਰਟੀ ਕਰ ਰਹੀ। ਆ ਹੁਣ ਜੇ ਹੁਣ ਆਉਣਾ ਚਾਹੁੰਦੇ ਤੇ ਅਸੀਂ ਚਾਅ ਲਾਹੁੰਦੇ ਆ ਜੀ, ਤੇ ਲਾਹੁੰਦੇ ਚਾਅ ਇਹਨਾਂ ਦਾ। ਇਹੋ ਕਰ ਲੈਂਦੇ ਆ, ਇੱਕ ਵਾਰੀ ਚਾਅ ਲਾਹੁੰਦੇ ਆ ਇਹਨਾਂ ਦਾ। ਆ ਫੜੋ ਯਾਰ।
ਕਿ ਕਾਂਗਰਸ ਦੇ ਕਾਰਨਾਮੇ, 84 ਚ ਹਰਮੰਦਰ ਸਾਹਿਬ ਤੇ ਅਟੈਕ ਕੀਤਾ ਔਰ 84 ਚ ਫੇਰ ਦਿੱਲੀ ਵਿੱਚ ਜਿਹੜੀ ਕਿ ਇੰਦਰਾ ਗਾਂਧੀ ਦੀ ਜਦੋਂ ਮੌਤ ਹੋਈ ਆ, ਉੱਥੇ ਪੰਜਾਬੀਅਤ ਨਾਲ ਔਰ ਸਿੱਖਾਂ ਨਾਲ ਗਲਾਂ 'ਚ ਟਾਇਰ ਪਾਏ ਗਏ, ਧੀਆਂ ਭੈਣਾਂ ਨੂੰ ਬੇਇੱਜ਼ਤ ਕੀਤਾ ਗਿਆ। ਇਹ ਉਹੋ ਹੀ ਕਾਂਗਰਸ ਆ ਜਿਹੜਾ ਕਿ ਭੁਲੱਥ ਹਲਕੇ ਤੋਂ ਐਮਐਲਏ ਸੁਖਪਾਲ ਸਿੰਘ ਖਹਿਰਾ ਵੀ ਉਹਨਾਂ ਚੋਂ ਹੀ ਹੈ ਔਰ ਇਹੋ ਹੀ ਸੋਚ ਇਹਨਾਂ ਦੀ ਕਾਂਗਰਸੀ ਸਾਰਿਆਂ ਦੀ ਹੈ ਔਰ ਇਹਨਾਂ ਦੇ ਜਿੰਨੇ ਵੀ ਲੀਡਰ ਆ, ਸਾਰੇ ਬੁਖਲਾਏ ਹੋਏ ਆ। ਚਾਹੇ ਗੱਲ ਕਰ ਲਈਏ ਆਪਾਂ ਚਾਹੇ ਰਾਜਾ ਵੜਿੰਗ ਦੀ ਗੱਲ ਕਰ ਲਈਏ, ਹਰ ਟਾਈਮ। ਸੁਖਪਾਲ ਸਿੰਘ ਖਹਿਰਾ ਮੁਰਦਾਬਾਦ! ਕਾਂਗਰਸ ਪਾਰਟੀ, ਗੁਰੂ ਸਾਹਿਬਾਨਾਂ ਦੀ ਬੇਅਦਬੀ ਕਰਨ ਵਾਲੀ ਪਾਰਟੀ, ਹਰਮੰਦਰ ਸਾਹਿਬ ਅਟੈਕ ਕਰਨ ਵਾਲੀ ਪਾਰਟੀ, ਦਿੱਲੀ 'ਚ ਜਿਹੜੀਆਂ ਧੀਆਂ ਭੈਣਾਂ ਨੂੰ ਬੇਇੱਜ਼ਤ ਕੀਤਾ ਗਿਆ, ਗਲਾਂ 'ਚ ਟਾਇਰ ਪਾਏ ਗਏ। ਬੇਖੁਸ਼ੀਆ ਲੀਡਰ।
ਸੁਖਪਾਲ ਸਿੰਘ ਖਹਿਰਾ, ਸੁਖਪਾਲ ਸਿੰਘ ਖਹਿਰਾ, ਸੁਖਪਾਲ ਸਿੰਘ।